ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਇਤਿਹਾਸਕ ਜਾਣਕਾਰੀ ਸਾਂਝੀ ਕਰੀਏ। ਭਗਤ ਕਬੀਰ ਜੀ ਕਿਸ ਤਰ੍ਹਾਂ ਆਪਣੀ ਸੇਵ ਨਿਭਾਉਂਦੇ, ਰਾਮ ਨਾਮ ਦਾ ਜਾਪ ਕਰਦੇ ਦੁਨੀਆ ਤੇ ਵਿਚਰ ਰਹੇ ਨੇ। ਔਰ ਸਭ ਤੋਂ ਪਹਿਲਾਂ ਪੰਡਤਾਂ, ਮੁੱਲਾਂ, ਮੌਲਾਣਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਭਗਤ ਕਬੀਰ ਨੂੰ ਸੰਗਲਾਂ ਨਾਲ ਨੂੜ ਕੇ ਗੰਗਾ ਦੇ ਵਿੱਚ ਸੁੱਟ ਦਿੱਤਾ। ਗੰਗਾ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਕਰਨ ਵਾਲੇ ਨੂੰ ਅਕਾਲ ਪੁਰਖ ਪਰਮਾਤਮਾ ਨੇ ਡੁੱਬਣ ਨਹੀਂ ਦਿੱਤਾ। ਸੰਗਲਾਂ ਦਾ ਟੁੱਟ ਜਾਣਾ ਅਤੇ ਮਿਰਗਸ਼ਾਲਾ ਦੇ ਉੱਤੇ ਬੈਠ ਕੇ ਬੰਨੇ ਲੱਗ ਜਾਣਾ, ਇਹ ਪਰਮੇਸ਼ਰ ਦੀ ਕਿਰਪਾ ਹੀ ਸੀ। ਉਸ ਤੋਂ ਬਾਅਦ ਦੇ ਵਿੱਚ ਅੱਗ ਦੇ ਵਿੱਚ ਸਾੜ ਕੇ ਕਬੀਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਿਆਰਿਓ, ਅੱਗ ਵੀ ਠਰ ਗਈ ਤੇ ਕਬੀਰ ਦਾ ਕੁਝ ਨਾ ਵਿਗੜਿਆ। ਹੁਣ ਇਸੇ ਤਰ੍ਹਾਂ ਹੀ ਫੇਰ ਬਾਦਸ਼ਾਹ ਸਿਕੰਦਰ ਲੋਧੀ ਦੇ ਲੋਕਾਂ ਨੇ ਜਾ ਕੇ ਕੰਨ ਭਰੇ, ਕਬੀਰ ਜਿਹੜਾ ਹੈ ਕਾਫਰ ਹੋ ਗਿਆ ਹੈ, ਉਹ ਮੁਸਲਮਾਨ ਹੋ ਕੇ ਰਾਮ ਨਾਮ ਦਾ ਸਿਮਰਨ ਕਰਦਾ ਹੈ। ਉਧਰੋਂ ਰਾਮ ਨਾਮ ਦੇ ਸਿਮਰਨ ਕਰਦੇ ਨੂੰ ਪਾਂਡਿਆਂ ਨੇ ਇਤਨਾ ਤੰਗ ਕੀਤਾ ਕਿ ਉਹਨਾਂ ਨੇ ਵੀ ਬੜੀਆਂ ਸ਼ਿਕਾਇਤਾਂ ਕੀਤੀਆਂ, ਜਿਸ ਕਰਕੇ ਸਿਕੰਦਰ ਲੋਧੀ ਗੁੱਸੇ ਵਿੱਚ ਭੜਕ ਗਿਆ ਤੇ ਕਹਿਣ ਲੱਗਾ ਕਿ ਦੋ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਅੱਗੇ ਤੂੰ ਬਚ ਗਿਆ ਹੈ, ਹੁਣ ਨਹੀਂ ਬਚਦਾ। ਬਾਦਸ਼ਾਹ ਨੇ ਫਿਰ ਹੁਕਮ ਦਿੱਤਾ, ਜਾਓ ਕਬੀਰ ਨੂੰ ਫੜ ਕੇ ਲਿਆਓ, ਕਦੀ ਨਹੀਂ ਹੋ ਸਕਦਾ ਕਿ ਉਹ ਬਚ ਜਾਏ। ਜੋ ਅੱਜ ਮੈਂ ਕਬੀਰ ਨੂੰ ਨਾ ਮਾਰ ਸਕਿਆ ਤਾਂ ਕੱਲ੍ਹ ਨੂੰ ਸਾਰੇ ਰਾਜ ਦੇ ਵਿੱਚ ਬਗਾਵਤ ਹੋ ਜਾਵੇਗੀ। ਬਾਦਸ਼ਾਹ ਦੇ ਵਜ਼ੀਰ ਸਲਾਹਕਾਰ, ਕਾਂਸ਼ੀ ਨਗਰ ਦਾ ਕੋਤਵਾਲ ਤੇ ਪਿਆਦੇ ਪਹਿਲੀਆਂ ਦੋਵਾਂ ਸ਼ਕਤੀਆਂ ਨੂੰ ਦੇਖ ਕੇ ਡਰ ਗਏ। ਹੁਣ ਕਿਸੇ ਕੀਮਤ ਤੇ ਕਬੀਰ ਨੂੰ ਫੜਨਾ ਨਹੀਂ ਸਨ ਚਾਹੁੰਦੇ, ਪਰ ਬਾਦਸ਼ਾਹ ਬਜ਼ਿੱਦ ਸੀ, ਆਖਰ ਉਹਨਾਂ ਨੂੰ ਕਬੀਰ ਜੀ ਨੂੰ ਫੜਨਾ ਪਿਆ। ਇਸ ਵਾਰ ਬਾਦਸ਼ਾਹ ਨੇ ਕਬੀਰ ਵਾਸਤੇ ਇੱਕ ਸਜ਼ਾ ਮੁਕੱਰਰ ਕੀਤੀ ਕਿ ਕਬੀਰ ਨੂੰ ਸੰਗਲਾਂ ਨਾਲ ਨੂੜ ਕੇ ਇੱਕ ਮਸਤ ਹਾਥੀ ਨੂੰ ਸ਼ਰਾਬੀ ਕਰਕੇ ਉਹਦੇ ਅੱਗੇ ਸੁੱਟਿਆ ਜਾਵੇ।
ਜਦੋਂ ਸੰਗਲਾਂ ਨਾਲ ਜਕੜਿਆ ਹੋਇਆ ਕਬੀਰ ਉਸ ਦੇ ਅੱਗੇ ਪਿਆ ਹੋਵੇਗਾ, ਹਾਥੀ ਉਸ ਨੂੰ ਲਤਾੜ ਕੇ ਹੀ ਮਾਰ ਸੁੱਟੇਗਾ। ਇਸ ਤਰ੍ਹਾਂ ਕਰਕੇ ਰੋਜ਼-ਰੋਜ਼ ਵਾਲੀ ਟੈਂ ਟੈਂ ਖਤਮ ਹੋ ਜਾਵੇਗੀ ਤੇ ਕਬੀਰ ਦਾ ਮਰਨਾ ਲਾਜ਼ਮੀ ਹੈ। ਹਾਥੀ ਉਸ ਨੂੰ ਲਤਾੜ ਕੇ ਮਾਰ ਸੁੱਟੇਗਾ। ਇਸੇ ਤਰ੍ਹਾਂ ਕੀਤਾ ਗਿਆ। ਬਾਦਸ਼ਾਹ ਦੇ ਹੁਕਮ ਦੇ ਨਾਲ ਇੱਕ ਮਸਤ ਹਾਥੀ ਲਿਆਂਦਾ ਗਿਆ, ਖੂਨੀ ਹਾਥੀ ਲਿਆਂਦਾ ਗਿਆ। ਰਜਾ ਕੇ ਉਹਨੂੰ ਸ਼ਰਾਬ ਪਿਆਈ, ਸ਼ਰਾਬ ਵਿੱਚ ਅੰਨ੍ਹਾ ਹੋ ਗਿਆ। ਬਾਜ਼ਾਰ ਦੇ ਵਿੱਚੋਂ ਲਿਆ ਕੇ ਖੁੱਲ੍ਹੀ ਥਾਂ ਤੇ ਖੜ੍ਹਾ ਕਰ ਦਿੱਤਾ। ਉਸ ਦੇ ਉੱਪਰ ਮਹਾਵਤ ਬੈਠਾ ਹੈ। ਦੂਰ ਦੂਰ ਤੱਕ ਲੋਕ ਪਿੜ ਬੰਨ੍ਹ ਕੇ ਖੜੋ ਗਏ, ਕਿਉਂਕਿ ਉਹ ਵੇਖਣ ਵਾਸਤੇ ਆਏ ਨੇ ਕਿ ਦੋ ਵੇਰ ਕਬੀਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਬੀਰ ਮਰਿਆ ਨਹੀਂ। ਐਤਕੀਂ ਦੇਖਦੇ ਹਾਂ ਉਹਦੇ ਨਾਲ ਕੀ ਬਣਦੀ। ਇਸ ਕਰਕੇ ਬਹੁਤ ਜ਼ਿਆਦਾ ਦੁਨੀਆ ਇਕੱਤਰ ਹੋ ਗਈ। ਇਸ ਘਟਨਾ ਦੀ ਬਾਬਤ ਕਬੀਰ ਜੀ ਆਪ ਹੀ ਫਰਮਾਉਂਦੇ ਨੇ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 870 ਦੇ ਉੱਤੇ ਮੌਜੂਦ ਹੈ। ਕਬੀਰ ਜੀ ਫਰਮਾਉਂਦੇ ਨੇ ਕਿ ਭੁਜਾ ਬਾਂਧ ਭਿੱਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ, ਹਸਤ ਭਾਗ ਕੈ ਚੀਸਾਂ ਮਾਰੈ, ਯਾ ਮੂਰਤ ਕੇ ਹਉ ਬਲਿਹਾਰੇ। ਆਹੇ ਮੇਰੇ ਠਾਕੁਰ ਤੁਮਰਾ ਜ਼ੋਰ, ਕਾਜੀ ਬਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰੂੰ ਕਾਟ, ਇਸੇ ਤਰਾਵੋ ਘਾਲੋ ਸਾਟ। ਹਸਤ ਨ ਤੋਰੇ ਧਰੇ ਧਿਆਨ, ਵਾ ਕੇ ਹਿਰਦੇ ਬਸੇ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਨਾਹੀ ਕਾਜੀ ਅੰਧਿਆਰੇ। ਤੀਨ ਬਾਰ ਪਤੀਆ ਭਰ ਲੀਨਾ, ਮਨ ਕਠੋਰ ਅਜਹੂ ਨਾ ਪਤੀਨਾ। ਕਹੇ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਜਿੰਦ। ਭਗਤ ਕਬੀਰ ਜੀ ਆਪਣੀ ਜੀਵਨ ਘਟਨਾ ਨੂੰ ਆਪ ਇਉਂ ਫਰਮਾਉਂਦੇ ਨੇ, ਹੱਥ ਪੈਰ ਬੰਨ੍ਹ ਕੇ ਜਦੋਂ ਸ਼ਰਾਬੀ ਹਾਥੀ ਦੇ ਅੱਗੇ ਸੁੱਟਿਆ ਗਿਆ, ਹਾਥੀ ਚੀਕਾਂ ਮਾਰਦਾ, ਨਮਸਕਾਰ ਕਰਦਾ ਹੋਇਆ ਉਸ ਦੇ ਵੱਲ ਆਇਆ ਤੇ ਜਦੋਂ ਉਹਦੇ ਵੱਲ ਆਇਆ ਤੇ ਉਸ ਦੀਆਂ ਚੀਕਾਂ ਜਿਹੜੀਆਂ ਨੇ ਹੋਰ ਉੱਚੀਆਂ ਹੋ ਗਈਆਂ। ਹਾਥੀ ਦਾ ਆਉਣਾ ਦੇਖ ਕੇ ਮੈਂ ਪ੍ਰਸੰਨ ਚਿੱਤ ਕਿਹਾ, ਹੇ ਭਗਵਾਨ, ਮੈਂ ਤੇਰੀ ਇਸ ਮੂਰਤੀ ਤੋਂ ਬਲਿਹਾਰ ਜਾਂਦਾ ਹਾਂ। ਭਾਵ ਕਿ ਹਾਥੀ ਨਹੀਂ, ਪ੍ਰਤੱਖ ਭਗਵਾਨ ਦੀ ਮੂਰਤੀ ਮਾਨ ਹੋ ਕੇ ਆਇਆ ਹੈ। ਵਾਹ ਮੇਰੇ ਮਾਲਕ, ਤੇਰਾ ਜ਼ੋਰ ਕਿੰਨਾ ਹੈ। ਦੇਖੋ ਨਾ ਕਾਜੀ ਕਿੰਨਾ ਕ੍ਰੋਧਵਾਨ ਹੋ ਕੇ ਗੁੱਸੇ ਵਿੱਚ ਆਖ ਰਿਹਾ ਹੈ, ਹਾਥੀ ਅੱਗੇ ਤੋਰੋ। ਉਹ ਇਹ ਵੀ ਆਖਦਾ ਹੈ ਕਿ ਹੇ ਮਹਾਵਤ, ਕਬੀਰ ਨੂੰ ਮਾਰ ਸੁੱਟ। ਪਰ ਪਸ਼ੂ ਰੂਪ ਹਾਥੀ ਨੇ ਕਬੀਰ ਨੂੰ ਨਮਸਕਾਰ ਕੀਤੀ। ਉਸ ਨੇ ਸੁੰਡ ਨਾਲ ਸਤਿਕਾਰਿਆ, ਆਪਣਾ ਪੈਰ ਕਬੀਰ ਦੇ ਸਰੀਰ ਤੇ ਨਾ ਰੱਖਿਆ। ਹਾਥੀ ਨੂੰ ਮਹਾਵਤ ਨੇ ਕੁੰਡਾ ਮਾਰ ਕੇ ਇਸ਼ਾਰਾ ਕੀਤਾ ਕਿ ਕਬੀਰ ਨੂੰ ਲਤਾੜੇ, ਪਰ ਹਾਥੀ ਤਾਂ ਕਬੀਰ ਅੱਗੇ ਮੱਥਾ ਟੇਕਦਾ। ਦੋ ਤਿੰਨ ਕੁੰਡੇ ਮਾਰੇ, ਹਾਥੀ ਨੂੰ ਗੁੱਸਾ ਚੜ੍ਹ ਗਿਆ, ਪਾਗਲ ਹੋ ਗਿਆ, ਜ਼ੋਰ ਨਾਲ ਪਿੱਛੇ ਮੁੜਿਆ, ਉੱਧਰ ਗਿਆ ਜਿੱਧਰ ਕਾਜੀ ਮੁੱਲਾਂ ਤੇ ਸਰਕਾਰੀ ਪਿਆਦੇ ਹੁਕਮ ਚਲਾ ਰਹੇ ਸਨ। ਉਹਨਾਂ ਨੂੰ ਜਾ ਲਤਾੜਿਆ। ਕਬੀਰ ਜੀ ਦੇ ਵੈਰੀਆਂ ਦੇ ਗਲ ਜਾ ਪਿਆ। ਤਿੰਨ ਚਾਰ ਕਾਜੀ ਮਾਰ ਸੁੱਟੇ, ਪਿਆਦੇ ਲਤਾੜੇ, ਮਹਾਵਤ ਨੂੰ ਧਰਤੀ ਤੇ ਸੁੱਟ ਕੇ ਬੇਮੁਹਾਰਾ ਜੰਗਲ ਵੱਲ ਨੂੰ ਭੱਜ ਗਿਆ। ਸ਼ਾਹੀ ਰਾਖੇ ਡਰ ਗਏ। ਸਭ ਨੇ ਕਿਹਾ, ਕਬੀਰ ਜੀ ਦੀ ਭਗਤੀ ਸ਼ਕਤੀ ਪ੍ਰਗਟ ਹੋਈ ਹੈ, ਆਪ ਭਗਵਾਨ ਪ੍ਰਗਟ ਹੋਏ ਨੇ, ਜ਼ਰੂਰ ਹੀ ਕੋਈ ਪਰਲੋ ਆਵੇਗੀ। ਕਬੀਰ ਦੇ ਦੋਖੀ ਭੈ ਭੀਤ ਹੋਏ, ਬਾਦਸ਼ਾਹ ਸਿਕੰਦਰ ਲੋਧੀ ਕੋਲ ਪੁੱਜੇ। ਉਹਨਾਂ ਨੇ ਕਾਹਲੀ ਕਾਹਲੀ ਸਾਰੀ ਵਾਰਤਾ ਸੁਣਾਈ। ਇਹ ਕੁਝ ਸੁਣ ਕੇ ਸਿਕੰਦਰ ਲੋਧੀ ਦਾ ਮਨ ਡਰ ਗਿਆ, ਉਹ ਵੀ ਘਬਰਾ ਗਿਆ। ਉਸਨੇ ਕਾਹਲੀ ਨਾਲ ਘਬਰਾ ਕੇ ਕਿਹਾ, ਛੇਤੀ ਕਰੋ, ਕਬੀਰ ਨੂੰ ਮੇਰੇ ਪਾਸ ਲੈ ਕੇ ਆਓ। ਕਬੀਰ ਜੀ ਗੰਗਾ ਦੇ ਕਿਨਾਰੇ ਸਮਾਧੀ ਲਾਈ ਬੈਠੇ ਸਨ। ਉਹਨਾਂ ਦੀ ਸੁਰਤ ਪ੍ਰਮਾਤਮਾ ਨਾਲ ਜੁੜੀ ਹੋਈ ਸੀ। ਉਹ ਇੱਕ ਰਾਮ ਰਸ ਨਾਮ ਦਾ ਸਿਮਰਨ ਕਰੀ ਜਾਂਦੇ ਸਨ। ਉਸ ਵੇਲੇ ਬਾਦਸ਼ਾਹ ਦੇ ਨਫਰ ਪੁੱਜੇ। ਉਹਨਾਂ ਦੇ ਹੱਥ ਨਾ ਕੋਈ ਸ਼ਾਹੀ ਪਰਵਾਨਾ ਸੀ, ਨਾ ਰੱਸੇ, ਨਾ ਸੰਗਲ। ਘਬਰਾਏ ਹੋਏ ਸਨ। ਕੁਝ ਚਿਰ ਪਿੱਛੋਂ ਕਬੀਰ ਨੇ ਨੇਤਰ ਖੋਲ੍ਹੇ। ਉਹਨਾਂ ਨਫਰਾਂ ਵੱਲ ਵੇਖ ਕੇ ਕਬੀਰ ਜੀ ਨੂੰ ਬੋਲੇ। ਕਬੀਰ ਜੀ ਕਹਿਣ ਲੱਗੇ, ਕਿਉਂ ਭਾਈ ਰਾਮ ਜਨੋ, ਹੁਣ ਬਾਦਸ਼ਾਹ ਦਾ ਕੀ ਹੁਕਮ ਹੈ? ਕੀ ਉਹ ਅਸਾਂ ਨੂੰ ਸੱਦਦੇ ਨੇ? ਹਾਂ ਮਹਾਰਾਜ, ਬਾਦਸ਼ਾਹ ਸਲਾਮਤ ਆਪ ਨੂੰ ਯਾਦ ਕਰਦੇ ਨੇ। ਉਹਨਾਂ ਨੇ ਅਸਾਂ ਨੂੰ ਭੇਜਿਆ ਹੈ। ਤੁਸਾਂ ਨੇ ਬੁੱਝ ਲਿਆ, ਆਪ ਸੱਚਮੁੱਚ ਅੰਤਰਜਾਮੀ ਹੋ। ਨਫਰਾਂ ਨੇ ਅੱਗੇ ਹੱਥ ਜੋੜ ਕੇ ਉੱਤਰ ਦਿੱਤਾ ਹੈ। ਹੁਣ ਕਿਹੜੀ ਹੋਰ ਸਜ਼ਾ ਦੇਣੀ ਚਾਹੁੰਦੇ ਹੋ? ਕਬੀਰ ਨੇ ਮੁੜ ਪੁੱਛਿਆ। ਮਹਾਰਾਜ, ਆਪ ਨੂੰ ਸਜ਼ਾ ਦੇਣ ਵਾਸਤੇ ਨਹੀਂ, ਸਗੋਂ ਆਪ ਪਾਸੋਂ ਮਾਫ਼ੀ ਮੰਗਣ ਵਾਸਤੇ। ਬਾਦਸ਼ਾਹ ਸਲਾਮਤ ਦਾ ਬੋਲ ਹੈ ਕਿ ਉਹਨਾਂ ਪਾਸੋਂ ਭੁੱਲ ਹੋਈ ਹੈ, ਉਹ ਡਰ ਗਏ ਨੇ। ਆਪ ਚੱਲੋ, ਹੁਣ ਆਪ ਜੀ ਦਾ ਸਤਿਕਾਰ ਕਰਨਗੇ। ਅਸਾਂ ਸਾਧੂਆਂ ਦਾ ਕੌਣ ਸਤਿਕਾਰ ਕਰਦਾ ਹੈ? ਇਹ ਤਾਂ ਮੇਰੇ ਰਾਮ ਦੀ ਲੀਲਾ ਹੈ। ਧੰਨ ਹੋ ਮੇਰੇ ਰਾਮ, ਮੈਂ ਬਲਿਹਾਰੇ ਜਾਵਾਂ। ਕਬੀਰ ਜੀ ਆਸਣ ਤੋਂ ਉੱਠੇ, ਬਾਦਸ਼ਾਹ ਸਿਕੰਦਰ ਲੋਧੀ ਕੋਲ ਪੁੱਜੇ। ਜਦੋਂ ਸਾਹਮਣੇ ਗਏ, ਬਾਦਸ਼ਾਹ ਕਾਹਲੀ ਨਾਲ ਉੱਠ ਕੇ ਅੱਗੇ ਹੋ ਕੇ ਮਿਲਿਆ। ਬਾਦਸ਼ਾਹ ਨਿਹਾਲ ਹੋ ਗਿਆ। ਉਸਨੇ ਸਾਰਿਆਂ ਦੇ ਸਾਹਮਣੇ ਗੱਜ ਕੇ ਕਿਹਾ, ਕਾਜੀ ਤੇ ਮੁੱਲਾਂ ਨੇ ਐਵੇਂ ਆਪ ਦੀ ਸ਼ਿਕਾਇਤ ਕੀਤੀ, ਤੁਸੀਂ ਤਾਂ ਕੋਈ ਵਲੀ ਹੋ, ਤੁਸੀਂ ਖੁਦਾ ਦਾ ਰੂਪ ਹੋ, ਬੰਦੇ ਨੂੰ ਮਾਫ਼ ਕਰਨਾ। ਕਬੀਰ ਜੀ ਨੇ ਬਾਦਸ਼ਾਹ ਨੂੰ ਉਪਦੇਸ਼ ਕੀਤਾ, ਉਸ ਨੂੰ ਨਸੀਹਤ ਕੀਤੀ, ਅੱਗੇ ਤੋਂ ਪਰਜਾ ਨਾਲ ਚੰਗਾ ਸਲੂਕ ਕਰੇ, ਮੁੱਲਾਂ ਕਾਜ਼ੀਆਂ ਦਰਬਾਰੀਆਂ ਦੇ ਆਖੇ ਲੱਗ ਕੇ ਕਿਸੇ ਸਾਧ ਫਕੀਰ ਜਾਂ ਰੱਬ ਭਗਤ ਨੂੰ ਤੰਗ ਨਾ ਕਰੇ। ਬਾਦਸ਼ਾਹ ਦੇ ਪੈਰੀਂ ਡਿੱਗਣ ਤੇ ਤਿੰਨੇ ਹੀ ਭਿਆਨਕ ਸਜ਼ਾਵਾਂ ਤੋਂ ਬਚ ਜਾਣ ਦੇ ਕਾਰਨ ਸਾਰੇ ਸ਼ਹਿਰ ਵਿੱਚ ਕਬੀਰ ਦੀ ਸੋਭਾ ਹੋਈ। ਕਾਜ਼ੀਆਂ ਤੇ ਪੰਡਿਆਂ ਦੇ ਘਰੀਂ ਸੋਗ ਪੈ ਗਿਆ। ਮਾਈ ਲੋਈ ਤੇ ਕਮਾਲਾ ਦੇਖ ਕੇ ਪ੍ਰਸੰਨ ਹੋਏ। ਉਹਨਾਂ ਦੀ ਜਨਮ ਸਾਖੀ ਜਨਮ ਦੀ ਭੁੱਖ ਮਿਟ ਗਈ। ਭਗਤ ਕਬੀਰ ਮਲਾਹ ਬਣ ਗਏ, ਜੋ ਨਾਮ ਰੂਪੀ ਬੇੜੇ ਤੇ ਲੋਕਾਂ ਨੂੰ ਸਵਾਰ ਕਰਕੇ ਭਵ ਸਾਗਰ ਤੋਂ ਤਾਰਦੇ। ਸੋ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।